ਹੋਰਾਂ ਨੇ ਗਲਵਜ਼ ਗਲਵਜ਼ ਚਾੜੇ ਹੋਏ ਨੇ, ਮਤਲਬ ਆਪਾਂ ਸਫਾਈ ਦਾ ਧਿਆਨ ਫੁੱਲ ਰੱਖਦੇ ਹਾਂ ਨਾ ਵੀਰੇ?
ਬਿਲਕੁਲ ਬਾਈ ਜੀ, ਕਿਉਂਕਿ ਸਿਸਟਮ ਹੀ ਸਫਾਈ ਦਾ ਆ, ਠੀਕ ਹੈ।
ਓਕੇ,
ਐਵੇਂ ਆਪਾਂ ਇਹਦੇ ਵਿੱਚ ਉਂਗਲਾਂ ਮਾਰੀ ਜਾਈਏ, ਹੱਥ ਮਾਰੀਏ, ਨਹੀਂ, ਬਿਲਕੁਲ ਪ੍ਰੋਪਰਲੀ। ਆਹ ਦੇਖੋ ਸੀਲ ਲੱਗ ਗਈ, ਤਾਜ਼ਾ ਤਿਆਰ ਹੋਇਆ, ਨਾਲ ਦੀ ਨਾਲ ਬਣੀ ਜਾਂਦਾ, ਨਾਲ ਦੀ ਨਾਲ ਉਰੇ ਪੈਕ ਹੋ ਜਾਂਦਾ, ਠੀਕ ਹੈ ਜੀ।
ਠੀਕ ਹੈ ਜੀ।
ਆਹ ਬਣ ਗਿਆ, ਪੈਕ ਹੋ ਗਿਆ ਜੀ। ਇਹਨੂੰ ਚਾਹੇ
ਤੁਹਾਡੇ ਵਾਸਤੇ ਲਿਆਂਦਾ ਆਪਾਂ ਨੇ ਮਟਕਾ।
ਕੜਾ ਮਟਕਾ, ਇਹ ਬਣ ਰਿਹਾ ਬਾਈ ਜੀ ਸੂਪ, ਇਹ ਚਿਕਨ ਤੇ ਮਟਨ ਸੂਪ ਬਣ ਰਿਹਾ, ਠੀਕ ਹੈ ਜੀ।
ਓਕੇ ਓਕੇ ਜੀ।
ਵਿੱਚ ਵੀ ਕੈਮਰਾ ਮਾਰ ਕੇ ਦਿਖਾ ਦਿਓ ਵੀ ਟੋਟਲੀ ਸਮਾਨ ਇਹਦੇ ਵਿੱਚ ਪਿਆ ਹੋਇਆ ਪੂਰਾ ਘੈਂਟ, ਤੇ ਮਿੱਟੀ ਦੇ ਭਾਂਡੇ 'ਚ ਬਣ ਰਿਹਾ। ਇਹਦੀ ਪੈਕਿੰਗ ਬੋਤਲ ਦੇ ਵਿੱਚ ਕਸਟਮਰ ਤੱਕ ਪਹੁੰਚੂ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਹਿੰਦਾ ਸਰਦੀ ਆ ਗਈ ਤੇ ਸਰਦੀ ਦਾ ਸਭ ਤੋਂ ਵੱਡਾ ਤੋਹਫਾ ਤੁਸੀਂ ਜਿਵੇਂ ਕਿ ਜਾਣਦੇ ਹੋ ਪੰਜਾਬ ਦਾ ਇੱਕ ਮਸ਼ਹੂਰ ਅਪਰਾ ਕੋਲ ਆਪਾਂ ਵਿਜ਼ਿਟ ਕਰੀ, ਰੰਧਾਵਾ ਅਚਾਰ ਵਾਲੇ ਜਿਹੜਾ ਨਾਮ ਚੱਲਦਾ ਹੈ। ਤੇ ਬਈ ਹਲੇ ਸ਼ੁਰੂਆਤ ਹੋ ਗਈ ਤੇ ਤੁਹਾਡੀ ਆਪਾਂ ਕਮੀਆਂ ਮਤਲਬ ਪੂਰੀਆਂ ਕਰ ਦਾਂਗੇ ਹੁਣ। ਤੇ ਆਜੋ ਭਰਾ ਹੋਰਾਂ ਖਿੱਚ ਲਈ ਤਿਆਰੀ ਤੇ ਬੱਲੇ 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 ਹੈ। ਕੀ ਹਾਲ ਹੈ ਜਗਦੀਪ ਵੀਰੇ?
ਬਿਲਕੁਲ ਬਾਈ ਜੀ, ਹਾਂ ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ।
ਪਹਿਲਾਂ ਸਤਿ ਸ਼੍ਰੀ ਅਕਾਲ। ਤੇ ਇੱਕ ਵਾਰੀ ਹੁਣ ਤੁਸੀਂ ਸਾਰੇ ਜਾਣਦੇ ਹੀ ਹੋ ਵੀ ਰੰਧਾਵਾ ਜਿਹੜੇ ਅਚਾਰ ਵਾਲੇ ਨੇਗੇ ਅਲੱਗ-ਅਲੱਗ ਚੀਜ਼ਾਂ ਲਈ ਮਸ਼ਹੂਰ ਹੈਗੇ ਨੇ। ਤੇ ਵੀਰੇ ਆਪਾਂ ਨੇ ਕਰਤੀ ਸਟਾਰਟਿੰਗ ਹਨਾ।
ਹਾਂ ਬਾਈ ਜੀ ਹਾਂ, ਬਿਲਕੁਲ ਪੂਰੀ ਘੈਂਟ ਸਟਾਰਟਿੰਗ ਹੈ ਜੀ ਆਪਣੀ।
ਤੇ ਜੇ ਗੱਲ ਕਰੀਏ ਵੀ ਕਿਸੇ ਨੇ ਉਰੇ ਆਣਾ ਹੋਵੇ ਜੀ ਆਪਣਾ, ਵੈਸੇ ਤਾਂ ਲੌਂਗੋਵਾਲ ਦੇ ਵਿੱਚ ਕਿੱਥੇ ਜੇ ਪੈਂਦਾ ਆਪਣਾ?
ਆਪਣਾ ਜ਼ਿਲ੍ਹਾ ਸੰਗਰੂਰ ਹੈ ਜੀ, ਪਿੰਡ ਲੌਂਗੋਵਾਲ ਹੈ, ਲੌਂਗੋਵਾਲ ਤੇ ਮੰਡੇਰਾ ਰੋਡ, ਯਾਨੀ ਕਿ ਨੀਅਰ ਗੌਰਮੈਂਟ ਸਕੂਲ ਮਸ਼ਹੂਰ ਹੈ।
ਠੀਕ ਹੈ ਜੀ।
ਰੰਧਾਵਾ ਅਚਾਰ ਵਾਲੇ ਹੀ ਵਾਧੂ ਹੈ ਜੀ।
ਰੰਧਾਵਾ ਅਚਾਰ ਵਾਲੇ ਤੁਸੀਂ ਉਰੇ ਪਹੁੰਚ ਸਕਦੇ ਹੋ। ਜਿਹੜੇ ਭਰਾ ਦੂਰ ਨੇ ਉਹ ਕਹਿੰਦੇ ਨੇ ਕਿ ਅਸੀਂ ਏਡੀ ਦੂਰ ਕੀ ਕਰਨ ਜਾਵਾਂਗੇ ਲੌਂਗੋਵਾਲ, ਮੈਂ ਕਹਿੰਦਾ ਟੈਨਸ਼ਨ ਫਰੀ ਰਹੋ। ਹੁਣ ਕਿਹੜੀ ਕਿਹੜੀ ਵੈਰਾਈਟੀ ਨਵੀਂ ਆਈ ਆ ਬਹੁਤ ਕੁਛ, ਤੇ ਥੋੜੀ ਚੀਜ਼ਾਂ ਦੀ ਆਪਾਂ ਨੇ ਸੁਧਾਰ ਵੀ ਕੀਤਾ ਹੈ। ਐਂ ਕਰੋ ਵੀ ਮਸਾਲੇ ਮਸੂਲੇ ਥੋੜੇ ਜਿਹੇ ਵਧਾਤੇ ਹੈ, ਤੇ ਤੁਸੀਂ
ਹਾਂ ਜੀ ਹਾਂ, ਕੋਈ ਵੀ ਕਮੀ ਹੈ ਕਸਟਮਰ ਦੇ ਹਿਸਾਬ ਨਾਲ ਹੀ ਆਪਾਂ ਚੱਲ ਰਹੇ ਹਾਂਗੇ।
ਘਰੇ ਬਹਿ ਕੇ ਮੰਗਾ ਸਕਦੇ ਹੋ। ਸਕਰੀਨ ਤੇ ਆਪਾਂ ਨੰਬਰ ਤੇ ਐਡਰੈਸ ਦੋਨੋਂ ਚਲਾ ਦਾਂਗੇ। ਤੇ ਜੇ ਆਪਣੇ ਵੀਰੇ ਕਿਸੇ ਨੇ ਕੰਮ ਵੀ ਕਰਨਾ ਨਾਲ ਰਲ ਕੇ ਉਹ ਵੀ ਕਰ ਸਕਦੇ ਨੇ ਹਨਾ।
ਹਾਂ ਜੀ ਹਾਂ ਹਾਂ ਬਿਲਕੁਲ ਬਾਈ ਜੀ ਬਿਲਕੁਲ।
ਤੇ ਆਹ ਕੀ ਚੀਜ਼ ਤਿਆਰ ਕਰ ਰਹੇ ਵੀਰੇ ਸਭ ਤੋਂ ਪਹਿਲਾਂ ਤਾਂ ਗੱਲ?
ਇਹ ਬਾਈ ਜੀ ਸਿੰਘਾੜਾ ਫਿਸ਼ ਤਿਆਰ ਕਰ ਰਹੇ ਹਾਂ ਆਪਾਂ, ਟੌਪ ਕੁਆਲਿਟੀ ਦੀ ਮੱਛੀ।
ਹਾਂਜੀ, ਓਕੇ,
ਮਾੜਾ ਕੈਮਰਾ ਨੇੜੇ ਕਰਕੇ ਦੱਸ ਦਿਓ, ਕੁਆਲਿਟੀ ਇੰਨੀ ਵਧੀਆ ਮੱਛੀ ਦੀ ਵੀ ਯਾਨੀ ਕਿ ਬੱਚੇ, ਬਜ਼ੁਰਗ, ਜਵਾਨ ਪੂਰੇ ਨਜ਼ਾਰੇ ਨਾਲ ਖਾ ਸਕਦੇ ਆ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਸਰਦੀਆਂ ਦਾ ਸਪੈਸ਼ਲ ਤੋਹਫਾ ਇਹ, ਬਿਲਕੁਲ ਆਰਗੈਨਿਕ ਸਰੋਂ ਦੇ ਤੇਲ ਦੇ ਵਿੱਚ ਬਣ ਰਹੀ ਹੈ। ਤੁਸੀਂ ਆਹ ਵੀ ਕੁਆਲਿਟੀ ਜਿਵੇਂ ਆਪਾਂ ਚੈੱਕ ਕਰ ਸਕਦੇ, ਇਹ ਇਹਨੂੰ ਪਹਿਲਾਂ ਯਾਨੀ ਕਿ ਮਸਾਲਾ ਵਗੈਰਾ ਲੱਗਿਆ ਹੈਗਾ, ਠੀਕ ਹੈ, ਸਾਰਾ ਪ੍ਰੋਪਰ ਇਹਦਾ ਸਪੈਸ਼ਲ ਮਸਾਲਾ ਮੱਛੀ ਦਾ,
ਹਾਂਜੀ, ਕਈਆਂ ਦੇ ਮੂੰਹ 'ਚ ਪਾਣੀ ਆ ਜਾਊਗਾ ਦੇਖ ਕੇ ਮਿੱਤਰ।
ਠੀਕ ਹੈ ਜੀ। ਬਹੁਤ ਵਾਰੀ ਰਿਪੀਟ ਆਰਡਰ ਹੀ ਚੱਲ ਰਹੇ ਨੇ ਮੱਛੀ ਦੇ।
ਹਾਂ,
ਹਾਂਜੀ ਆਪਣਾ ਕਿਉਂਕਿ ਆਪਣਾ ਬੱਕਰਾ ਹੀ ਮਸ਼ਹੂਰ ਹੈ, ਮੁਰਗਾ ਹੀ ਮਸ਼ਹੂਰ ਹੈ, ਤੇ ਮੱਛੀ ਵੀ ਆਪਣੀ ਪੂਰੀ ਟੌਪ ਕਲਾਸ ਚੱਲ ਰਹੀ ਹੈਗੀ।
ਲੈ ਵੀ mchi da achar ਅਨਲਿਮਟਿਡ ਕੁਆਂਟੀਟੀ ਦੇ ਨਾਲ ਕਿੰਨੇ ਕਿੰਨੇ ਦੀ ਪੈਕਿੰਗ ਆਪਾਂ ਦੇ ਰਹੇ ਹਾਂ ਮੱਛੀ ਦੇ ਅਚਾਰ ਦੀ?
ਹਾਂਜੀ ਹਾਂ, ਪੈਕਿੰਗ ਬਾਈ ਜੀ ਕਿਲੋ, ਦੋ ਕਿਲੋ ਤੇ ਲਾਸਟ ਪੰਜ ਕਿਲੋ, ਠੀਕ ਹੈ ਜੀ।
ਇੱਕ ਜਗਦੀਪ ਵੀਰੇ ਸਭ ਤੋਂ ਵੱਡਾ ਸਵਾਲ ਹੁੰਦਾ ਹੈਗਾ, ਕਿਉਂਕਿ ਉਹ ਕਹਿੰਦੇ ਨੇ ਕਿ ਵੀਰ ਭਾਈ ਬਈ ਅਸੀਂ ਮੰਗਾ ਲਿਆ, ਸਾਡਾ ਤਿੰਨ ਚਾਰ ਦਿਨਾਂ 'ਚ ਖਰਾਬ ਨਾ ਹੋ ਜੇ, ਤੇ ਆਪਾਂ ਜ਼ਿੰਮੇਵਾਰੀ ਵੀ ਦਿੰਦੇ ਹੁੰਦੇ ਹਨਾ।
ਹਾਂਜੀ ਬਿਲਕੁਲ, ਆਪਾਂ ਜ਼ਿੰਮੇਵਾਰੀ ਦਿੰਦੇ ਹਾਂ ਜੀ, ਆਪਾਂ ਦਿੰਦੇ ਹੈਗੇ ਪੂਰੇ ਤੀਹ ਦਿਨ ਦੀ ਕੱਲੀ ਮੱਛੀ ਦੀ, ਤੀਹ ਦਿਨ ਦੇ ਵਿੱਚ ਵਿੱਚ ਇਹਨੂੰ ਫਿਨਿਸ਼ ਕਰ ਦਿਓ।
ਠੀਕ ਹੈ,
ਸਵਾਦ ਇੰਨੀ ਹੈਗੀ, ਤੀਹ ਦਿਨ ਤਾਂ ਅਸੀਂ ਕਹਿੰਦੇ ਆ, ਪਹਿਲੇ ਤਿੰਨ ਚਾਰ ਦਿਨ ਦੇ ਵਿੱਚ ਇੱਕ ਕਿਲੋ ਡੱਬਾ ਤੁਸੀਂ ਫਿਨਿਸ਼ ਕਰ ਦੋਗੇ।
ਹਾਂਜੀ, ਖਾ ਜਾਓਗੇ।
ਬੱਚੇ ਹੀ ਛੱਡਦੇ ਹੀ ਨਹੀਂ ਹੈਗੇ ਜੀ, ਕਿਉਂਕਿ ਟੇਸਟੀ ਬਹੁਤ ਹੈ।
ਬਾਕੀ ਜੈਨੂਅਨ ਚੀਜ਼ਾਂ 'ਚ ਬਣਦੀ ਆ।
ਵੈਸੇ ਇੱਕ ਇਹਨੂੰ ਸਟੋਰ ਕਰਨ ਦਾ ਤਰੀਕਾ ਕੀ ਹੈ, ਜਿਹੜਾ ਹੁਣ ਆਪਣੇ ਵੀਰ ਭਾਈ ਲੈ ਜਾਂਦੇ ਹੁੰਦੇ ਨੇਗੇ, ਇਹਨੂੰ ਰੱਖਣਗੇ ਕਿਵੇਂ?
ਹਾਂਜੀ ਹਾਂ, ਸਟੋਰ ਕਰਨ ਦਾ ਤਰੀਕਾ ਬਸ ਸਿਰਫ ਇਹ ਜੀ, ਇਹਨੂੰ ਫਰਿੱਜ ਦੇ ਵਿੱਚ ਰੱਖੋ, ਠੀਕ ਹੈ ਜੀ।
ਹਾਂਜੀ,
ਪਾਣੀ ਨਾ ਲੱਗਣ ਦਿਓ, ਹੱਥ ਨਾਲ ਨਾ ਕੱਢੋ। ਜਦੋਂ ਜ਼ਰੂਰਤ ਹੈ ਇਹਨੂੰ ਗਰਮ ਕਰਕੇ ਖਾਣਾ, ਫਰਿੱਜ ਚੋਂ ਕੱਢ ਕੇ ਥੋੜਾ ਪਾਣੀ ਪਾ ਕੇ ਗਰਮ ਕਰਕੇ ਖਾ ਲਓ।
ਓਕੇ ਓਕੇ।
ਗ੍ਰੇਵੀ ਵੀ ਟੇਸਟੀ ਬਣੂ ਤੇ ਇਹਨੇ ਵੀ ਟੇਸਟੀ ਬਣ ਜਾਣਾ। ਤੇ ਬਾਕੀ ਢੱਕਣ ਲਾ ਕੇ ਉਸੇ ਤਰ੍ਹਾਂ ਰੱਖ ਦਿਓ, ਕੋਈ ਦਿੱਕਤ ਨਹੀਂ ਆਉਂਦੀ।
ਲਓ ਬਾਈ, ਇਹ ਹੈਗਾ ਆਪਣਾ mchi da achar, ਕਿਲੋ ਦੀ, ਡੇਢ ਕਿਲੋ, ਦੋ ਕਿਲੋ ਦੀ ਪੈਕਿੰਗ ਮਿਲ ਜੂ।
ਹਾਂਜੀ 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 ਹਾਂ, ਰੇਟ ਜੀ ਜੀ ਰੇਟ ਨੌ ਸੌ ਰੁਪਏ ਕਿਲੋ ਹੈ ਜੀ।
ਰੇਟ ਦੀ ਗੱਲ ਕਰ ਲਈਏ ਮੱਛੀ ਦੇ achar ਦੀ? ਹਾਂਜੀ,
ਜੈਨੂਨ ਪੈਕਿੰਗ ਹੈ, ਸੀਲ ਬੰਦ ਡੱਬਾ, ਪ੍ਰੋਪਰਲੀ ਲੈਬ ਟੈਸਟਡ, ਤੁਹਾਡੇ ਕੋਲ ਸਾਰਾ ਕੁਝ ਆਊਗਾ।
ਅ ਬਾਕੀ ਬਾਈ ਹੋਰ ਦੇ ਸਾਰੇ ਲਾਇਸੈਂਸ ਹੈਗੇ ਨੇਗੇ। ਜੇ ਗੱਲ ਕਰੋਗੇ, ਇਹ ਫੁੱਲੀ ਆਰਗੈਨਿਕ ਹੈ, ਮਤਲਬ ਮਸਾਲਾ ਕੋਈ ਬਾਹਰੋਂ ਵੀ ਨਹੀਂ, ਆਪ ਤਿਆਰ ਕਰਦੇ ਨੇ।
ਹਾਂਜੀ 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 ਹਾਂਜੀ
ਮਸਾਲੇ ਦਾ ਪੇਟੀਆਂ ਪਈਆਂ ਨੇ। ਇਹ ਤਾਂ ਵੀਰੇ ਆਪਣਾ ਮੱਛੀ ਤਿਆਰ ਹੋ ਰਿਹਾ ਨਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਹੋਰ ਕਿਹੜੇ ਕਿਹੜੇ ਆਪਣੇ ਕੋਲ achar ਹੈਗੇ ਨੇ ਤੇ ਪੈਕਿੰਗ ਕਿਵੇਂ ਕਰਦੇ ਆਪਾਂ?
ਹਾਂਜੀ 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 ਦੇਖੋ, ਆ ਆਪਣੇ ਕੋਲ ਜਿਵੇਂ Mutton pickle ਤਿਆਰ ਹੋ ਰਿਹਾ ਹੈਗਾ, ਤਿਆਰ ਹੋ ਚੁੱਕਿਆ ਹੈਗਾ, ਇਹਦੀ ਪੈਕਿੰਗ ਚੱਲ ਰਹੀ ਹੈਗੀ, ਠੀਕ ਹੈ ਜੀ।
ਹਾਂਜੀ, ਠੀਕ ਹੈ।
ਤੇ ਤੁਸੀਂ ਇਹਨੂੰ ਨੇੜੇ ਹੋ ਕੇ ਦਿਖਾ ਦਿਓ। ਆਹ ਪੈਕਿੰਗ ਇਹਦੀ ਦੇਖੋ, ਕਿੰਨੇ ਇਹ ਪ੍ਰੋਪਰ ਆ, ਸਾਰੀ ਕਿਲੋ ਦੀ ਪੈਕਿੰਗ ਹੈ ਜੀ।
ਇਹ ਕਿਲੋ ਦੀ ਹੈ। ਠੀਕ ਹੈ।
ਆਹ ਬਿਲਕੁਲ ਸੀਲ ਲੱਗੀ ਹੈ, ਨਾ ਕੋਈ ਇਹਦੇ ਵਿੱਚ ਡਸਟ, ਨਾ ਕੋਈ ਮੱਖੀ, ਨਾ ਮੱਛਰ ਕੋਈ ਵੀ। ਵੈਸੇ ਆਪਣੀ ਰਸੋਈ ਵੀ ਕਵਰ ਹੈ ਸਾਰੇ ਪਾਸਿਓਂ, ਉਹ ਵੀ ਮਤਲਬ ਕਿ ਕਵਰ ਹੈ, ਤੇ ਉਸ ਤੋਂ ਬਾਅਦ ਸਾਡਾ ਪ੍ਰੋਡਕਟ ਵੀ ਕਵਰ ਹੈ।
ਹਾਂਜੀ,
ਨਾਲ ਦੀ ਨਾਲ ਤਾਜ਼ਾ ਬਣ ਕੇ ਇਹਨੇ ਕਵਰ ਹੋ ਜਾਣਾ ਤੇ ਇਹਦੇ ਉੱਪਰ ਬਿਲਕੁਲ ਢੱਕਣ ਲੱਗ ਜਾਣਾ।
ਇਹ ਹੈਗਾ bakre da achar ਹਨਾ?
ਹਾਂ, ਇਹ ਹੈਗਾ ਜੀ bakre da achar।
ਅੱਛਾ, ਇਹਦੇ ਵਿੱਚ ਆਪਣੇ ਕੋਲ ਵੈਰਾਈਟੀ ਵੀ ਦੋ ਨੇ ਹਨਾ, ਇੱਕ ਵਿਦ ਬੋਨ, ਇੱਕ ਬੋਨਲੈਸ।
ਹਾਂਜੀ, ਇੱਕ ਵਿਦ ਬੋਨ, ਇੱਕ ਬੋਨਲੈਸ। ਬਾਕੀ ਕੋਈ ਵੀ ਲੈ ਲਓ, ਰੇਟ ਵੀ ਸਾਡੇ ਜੈਨੂਅਨ ਨੇ ਬਾਈ ਜੀ।
ਦੋਨਾਂ ਦੇ ਵਿੱਚ ਤੁਸੀਂ ਕੋਈ ਵੀ ਲੈ ਸਕਦੇ ਹੋ। ਹਾਂ,
ਜਿਵੇਂ ਇਹਦਾ ਨੌ ਸੌ ਰੁਪਏ ਕਿਲੋ ਵਿਦ ਬੋਨ ਦਾ, ਜਿਹੜਾ ਬੋਨਲੈਸ ਹੈ ਉਹ ਹੈਗਾ ਤੇਰਾਂ ਸੌ ਰੁਪਏ ਕਿਲੋ।
ਠੀਕ ਹੈ, ਤੇਰਾਂ ਸੌ ਰੁਪਏ ਕਿਲੋ।
ਹਾਂਜੀ ਹਾਂ
ਇਹ ਹੈਗਾ ਬੱਕਰੇ ਦਾ। ਉਸ ਤੋਂ ਬਾਅਦ ਕਿਸੇ ਆਪਣੇ ਨੇ ਮੁਰਗੇ ਦਾ ਲੈਣਾ ਹੈ, ਮੁਰਗਾ ਵੀ ਕੋਈ ਆਮ ਮੁਰਗਾ ਨਹੀਂ, ਉਹ ਨਹੀਂ ਹੈਗਾ ਮੈਂ ਬਲੈਲਰ ਖਵਾ ਰਿਹਾ, ਦੇਸੀ।
ਹਾਂਜੀ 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 ਨਹੀਂ ਨਹੀਂ ਨਹੀਂ, ਦੇਸੀ ਜਮਾ ਦੇਸੀ ਬਾਈ ਜੀ, ਜਮਾ ਦੇਸੀ।
ਲੈ ਬਾਈ,
ਬਣਦਾ ਵੀ ਆਪਣਾ ਪੂਰਾ ਮਿੱਟੀ ਦੇ ਭਾਂਡਿਆਂ ਦੇ ਵਿੱਚ ਆ ਮੁਰਗਾ, ਟੇਸਟ ਪੂਰਾ ਵਧੀਆ ਬਣਦਾ।
ਠੀਕ ਹੈ।
ਉਹਦੇ ਹੁਣ ਉਹ ਵੀ ਦੇਖ ਸਕਦੇ ਹੋ ਤੁਸੀਂ, ਅੱਜ ਤੁਹਾਨੂੰ ਦਿਖਾਉਣਾ।
ਇਹ ਇੱਕ ਵਾਰੀ ਆ ਦਿਖਾਈਏ ਆਪਾਂ। ਆਹ ਹੈ ਬਾਈ ਹੋਰਾਂ ਦੀ ਮਸ਼ੀਨ ਹਨਾ?
ਹਾਂ ਬਿਲਕੁਲ ਜੀ।
ਅੱਛਾ, ਤੁਸੀਂ ਇੱਥੇ ਪੈਕਿੰਗ ਕਰਦੇ ਹੋਣੇ ਇਹਦੀ।
ਇਹ ਹਾਂਜੀ ਹਾਂ, ਇਹ ਇਸ ਤਰ੍ਹਾਂ ਇਹ ਡੱਬਾ ਲੈਤਾ ਜਾਂਦਾ ਜੀ।
ਸਟicker ਕੱਢਿਆ, ਲੈ ਲੈ ਬਈ ਮੇਰੇ ਇੱਧਰ ਇੱਧਰ ਹੀ ਥੋੜਾ ਜਿਹਾ ਆ ਦਿਖਾ ਦੇ।
ਹਾਂਜੀ, ਇਹ ਦੇਖੋ
ਮਤਲਬ ਬਾਈ ਹੋਰਾਂ ਨੇ ਗਲਵਜ਼ ਗਲਵਜ਼ ਚਾੜੇ ਹੋਏ ਨੇ, ਮਤਲਬ ਆਪਾਂ ਸਫਾਈ ਦਾ ਧਿਆਨ ਫੁੱਲ ਰੱਖਦੇ ਹਨਾ ਵੀਰੇ?
ਬਿਲਕੁਲ ਬਾਈ ਜੀ, ਕਿਉਂਕਿ ਸਿਸਟਮ ਹੀ ਸਫਾਈ ਦਾ ਆ, ਠੀਕ ਹੈ।
ਓਕੇ,
ਐਵੇਂ ਆਪਾਂ ਇਹਦੇ ਵਿੱਚ ਉਂਗਲਾਂ ਮਾਰੀ ਜਾਈਏ, ਹੱਥ ਮਾਰੀਏ, ਨਹੀਂ, ਬਿਲਕੁਲ ਪ੍ਰੋਪਰਲੀ। ਆਹ ਦੇਖੋ ਸੀਲ ਲੱਗ ਗਈ, ਤਾਜ਼ਾ ਤਿਆਰ ਹੋਇਆ, ਨਾਲ ਦੀ ਨਾਲ ਬਣੀ ਜਾਂਦਾ, ਨਾਲ ਦੀ ਨਾਲ ਉਰੇ ਪੈਕ ਹੋ ਜਾਂਦਾ, ਠੀਕ ਹੈ ਜੀ।
ਠੀਕ ਹੈ ਜੀ।
ਆਹ ਬਣ ਗਿਆ, ਪੈਕ ਹੋ ਗਿਆ ਜੀ। ਇਹਨੂੰ ਚਾਹੇ ਟੇਢਾ ਕਰ ਲਓ, ਨਾ ਲੀਕ ਹੋਵੇ ਤੁਹਾਡੇ ਤੱਕ ਪਹੁੰਚਣ ਤੱਕ। ਜੇ ਸਾਡੇ ਡੱਬੇ ਦੀ ਸੀਲ ਪਾਟੀ ਹੈ ਜਾਂ ਟੁੱਟੀ ਹੈ ਜਾਂ ਉਖੜੀ ਆ, ਉਹਨੂੰ ਯੂਜ਼ ਨਾ ਕਰੋ, ਸਾਨੂੰ ਕਾਲ ਕਰਕੇ ਯੂਜ਼ ਕਰੋ।
ਓਕੇ, ਠੀਕ ਹੈ। ਆਪਾਂ ਵਾਪਸ ਵੀ ਕਰਕੇ ਅਗਲੇ ਨੂੰ ਨਵੀਂ ਪੈਕਿੰਗ ਦੇ ਦਾਂਗੇ ਹਨਾ ਜੀ?
ਹਾਂਜੀ ਆਪਣੀ ਬਿਲਕੁਲ ਬਾਈ ਜੀ, ਬਿਲਕੁਲ।
ਲਓ ਵੀ ਆਹ ਪੈਕਿੰਗ ਤੁਹਾਡੇ ਸਾਹਮਣੇ ਪਿਆ। ਹੁਣ ਜੇ ਗੱਲ ਕਰੋਗੇ ਮਸਾਲਿਆਂ ਦੀ, ਭਾਈ ਤੁਸੀਂ ਤਾਂ ਆਹ ਲਿਸਟ ਬਣਾ ਰੱਖੀ ਪੂਰੀ ਹੈ।
ਇਹ ਇਹ ਦੋ ਕਿਲੋ ਦੀ ਪੈਕਿੰਗ ਹੈ ਜੀ। ਬਿਲਕੁਲ ਜੀ, ਇਹ ਪੂਰੀ ਰੇਸ਼ੋ ਕੱਢੀ ਹੈ, ਰੈਸਪੀ ਆ ਸਾਡੀ ਸਾਰੀ, ਟੋਟਲ ਰੈਸਪੀ ਆ, ਜਿਹਦੇ ਵਿੱਚ ਬਹੁਤ ਸਾਰੀ ਆਪਾਂ ਨੂੰ ਲਿਸਟ ਦਿਖਾਉਣ ਤੇ ਕਾਫੀ ਟਾਈਮ ਲੱਗ ਜੂ।
ਓਕੇ,
ਪੂਰੀ ਰੈਸਪੀ ਆ ਤੇ ਉਹਦੇ ਵਿੱਚ ਕੁਝ ਮਸਾਲੇ ਇਹ ਰੈਸਪੀ ਤੋਂ ਬਾਹਰ ਨੇ। ਇਹਦਾ ਇਕੱਲੇ ਜਿਹੜਾ ਇਹ ਵਾਲਾ ਮਸਾਲਾ ਸਾਡਾ, ਇੱਕ ਮਿੰਟ ਤੁਹਾਨੂੰ ਦਿਖਾਉਨੇ ਆ।
ਠੀਕ ਹੈ।
ਆਹ ਸਾਡਾ ਪਿੱਕਲ ਮਸਾਲਾ, ਆਹ ਪਿੱਕਲ ਵਾਲਾ ਮਸਾਲਾ ਇਕੱਲਾ ਇਹ, ਹਾਂ, ਇਹ ਇਹ ਇਕੱਲੇ ਇਹਦੀ ਵੀ ਲਿਸਟ ਆ।
ਠੀਕ ਹੈ ਜੀ। ਇਹ ਤਾਂ ਆਪਾਂ ਚਲਾਇਆ ਸੀ ਨਾ ਟ੍ਰੈਂਡ। ਓਕੇ,
ਭਖੜੇ ਦਾ ਪਾਊਡਰ, ਜਿਵੇਂ ਅਜਮੈਣ, ਕਾਲੀ ਮਿਰਚ, ਸਾਰੀਆਂ ਚੀਜ਼ਾਂ ਇਹਦੇ ਵਿੱਚ ਆਪਣੀਆਂ ਪੈਂਦੀਆਂ ਨੇ, ਕਿਉਂਕਿ ਇਹਦਾ ਹੀ ਸਪੈਸ਼ਲ ਖਾਂਦੇ ਆ ਪਿੱਕਲ ਆਪਾਂ, ਇਸੇ ਕਰਕੇ ਜ਼ਿਆਦਾ ਟੇਸਟ ਹੈ, ਇਸੇ ਕਰਕੇ ਜ਼ਿਆਦਾ ਫੇਮਸ ਆ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਉਹਦਾ ਕੀ ਰੇਟ ਆਪਣਾ ਮੁਰਗੇ ਦਾ?
ਮੁਰਗੇ ਦਾ ਅੱਠ ਸੌ ਜੀ, ਅੱਠ ਸੌ ਰੁਪਏ।
ਅੱਠ ਸੌ ਰੁਪਏ ਕਿਲੋ ਹਨਾ?
ਹਾਂਜੀ ਹਾਂ,
ਅੱਠ ਸੌ ਰੁਪਏ ਕਿਲੋ। ਉਹ ਬਾਹਰ ਕੀ ਰੱਖ ਰੱਖਿਆ?
ਬਿਲਕੁਲ ਜੀ, ਉਹ ਵੀ ਦਿਖਾਉਂਦੇ ਤੁਹਾਨੂੰ। ਆ ਇਹਦੇ ਨਾਲ ਬਾਈ ਜੀ ਕੜੀ ਪੱਤਾ, ਸੰਜਣਾ ਤੇ ਪਿੱਕਲ ਮਸਾਲੇ ਦੇ ਵਿੱਚ ਸਾਰੀਆਂ ਚੀਜ਼ਾਂ, ਕਾਲੀ ਮਿਰਚ ਲਾ ਕੇ ਟੋਟਲੀ ਜਿਹੜੀ ਚੀਜ਼ ਤੁਸੀਂ ਮਸਾਲਿਆਂ ਦੇ ਵਿੱਚ ਗਿਣੋਗੇ ਉਹ ਚੀਜ਼ ਸਾਡੇ ਪਿੱਕਲ ਦੇ ਵਿੱਚ ਪਈ ਹੋਊਗੀ।
ਹਾਂਜੀ, ਪਈ ਹੈ। ਮਤਲਬ ਬਾਈ ਤੋਂ ਤੇਈ ਆਪਣੇ ਕੋਲ ਮਸਾਲੇ ਮਸਾਲੇ ਨੇ ਜਿਹੜੇ ਆਪਾਂ ਐਡ ਆਨ ਕਰ ਦਿਆਂਗੇ, ਔਰ ਸਾਰੇ ਹੀ ਜਿਹੜੇ ਕੁਦਰਤੀ ਮਿਲੇ ਹੋਏ ਨੇ।
ਹਾਂਜੀ ਹਾਂ ਬਾਈ ਜੀ, ਹਾਂਜੀ ਹਾਂ,
ਲੈ ਬਈ, ਤੁਹਾਡੇ ਵਾਸਤੇ ਲਿਆਂਦਾ ਆਪਾਂ ਨੇ ਮਟਕਾ।
ਕੜਾ ਮਟਕਾ ਇਹ ਬਣ ਰਿਹਾ ਬਾਈ ਜੀ ਸੂਪ, ਇਹ ਚਿਕਨ ਤੇ ਮਟਨ ਸੂਪ ਬਣ ਰਿਹਾ।
ਓਕੇ
ਠੀਕ ਹੈ ਜੀ, ਵਿੱਚ ਵੀ ਕੈਮਰਾ ਮਾਰ ਕੇ ਦਿਖਾ ਦਿਓ ਵੀ ਟੋਟਲੀ ਸਮਾਨ ਇਹਦੇ ਵਿੱਚ ਪਿਆ ਹੋਇਆ ਪੂਰਾ ਘੈਂਟ, ਤੇ ਮਿੱਟੀ ਦੇ ਭਾਂਡੇ 'ਚ ਬਣ ਰਿਹਾ।
ਓਕੇ ਜੀ,
ਇਹਦੀ ਪੈਕਿੰਗ ਬੋਤਲ ਦੇ ਵਿੱਚ ਕਸਟਮਰ ਤੱਕ ਪਹੁੰਚੂ, ਬਿਲਕੁਲ ਓਕੇ ਦੀ ਰਿਪੋਰਟ।
ਠੀਕ ਹੈ। ਉਹ ਬੋਤਲ ਕਿੰਨੇ ਉਹਦੀ ਹੈ?
ਉਹ ਇੱਕ ਲੀਟਰ ਦੀ ਹੈ ਜੀ, ਸੱਤ ਸੌ ਰੁਪਏ ਦਾ ਲੀਟਰ ਹੈ।
ਇੱਕ ਲੀਟਰ ਦੀ ਹੈ। ਠੀਕ ਹੈ।
ਹਾਂਜੀ ਹਾਂ,
ਉਹਨੂੰ ਵੀ ਗਰਮ ਕਰੋ, ਅੱਧਾ ਕੁ ਪਾ ਲਓ ਹਨਾ ਜਿੰਨਾ ਕੁ, ਉਹ ਤੋਂ ਬਾਅਦ ਪੀ ਲਓ ਹਨਾ।
ਬਸ ਬਿਲਕੁਲ ਜੀ, ਕਿਉਂਕਿ ਸੂਪ ਦੀ ਜਿਹੜੀ ਵੱਡੀ ਸਮੱਸਿਆ ਕੀ ਆ ਵੀ ਹਰੇਕ ਬੰਦਾ ਰੇਹੜੀਆਂ ਤੋਂ ਲੈ ਕੇ ਉਹ ਬਹੁਤ ਕੈਮੀਕਲ ਪਾਉਂਦੇ ਬਾਈ ਜੀ।
ਹਾਂ, ਠੀਕ ਹੈ।
ਠੀਕ ਆ, ਉਹ ਰੇਹੜੀਆਂ ਵਾਲਾ ਨਹੀਂ ਹੈਗਾ ਆਪਣੇ ਕੋਲੇ, ਆਪਣੇ ਕੋਲੇ ਆਪਣਾ ਸਪੈਸ਼ਲ ਚੁੱਲ੍ਹੇ ਵਾਲਾ, ਠੀਕ ਆ, ਮਟਕੇ ਵਾਲਾ ਸੂਪ ਹੈ ਇਹ।
ਲਓ ਜੀ।
ਹਾਂਜੀ ਹਾਂ,
ਤੇ ਜਿਹੜੇ ਕਹਿੰਦੇ ਨੇ ਕਿ ਬਾਈ ਸਰੋਂ ਦਾ ਤੇਲ ਕੀ ਵਰਤਦੇ ਨੇ, ਉਹ ਪਏ ਨੇ ਪੀਪੇ ਭਰੇ ਹੈ।
ਬਿਲਕੁਲ ਬਾਈ ਜੀ, ਸਰੋਂ ਦਾ ਤੇਲ ਪੈਕਿੰਗ। ਇੱਕ ਕਸਟਮਰ ਨੂੰ ਜਿੰਨੀ ਵੀ ਵੀਡੀਓ ਦੇਖ ਰਹੇ ਨੇ ਭਰਾ, ਤੁਸੀਂ ਅਚਾਨਕ ਹੀ ਲੌਂਗੋਵਾਲ ਪਿੰਡ ਦੇ ਵਿੱਚ ਆ ਜਾਓ, ਕਦੇ ਵੀ ਬਿਨਾਂ ਪੁੱਛੇ ਜੋ ਤੁਹਾਨੂੰ ਇਹ ਦੱਸਿਆ ਜਾਂਦਾ ਉਹੀ ਚੀਜ਼ਾਂ ਇੱਥੇ ਪਾਈਆਂ ਜਾਂਦੀਆਂ ਨੇ। ਠੀਕ ਹੈ ਜੀ, ਕੋਈ ਵੀ ਦਿੱਕਤ ਵਾਲੀ ਗੱਲ ਨਹੀਂ। ਸਾਡਾ ਪਿੱਕਲ ਖਰਾਬ ਹੋ ਜੇ, ਉੱਲੀ ਲੱਗ ਜੇ, ਖੱਟਾ ਹੋ ਜੇ, ਤੁਸੀਂ ਮੰਗਾਉਂਦੇ ਹੋ ਟੇਸਟ ਨਾ ਵਧੀਆ ਲੱਗੇ ਬੰਦੇ ਬਾਈ, ਠੀਕ ਆ, ਉਹ ਆਪਣਾ ਫੇਰ ਵੀ ਵਾਪਸ ਹੈ, ਵਾਪਸ ਹੈ ਜੀ, ਪੈਸੇ ਵਾਪਸ ਹੈ, ਕਦੇ ਨਹੀਂ ਹੋਇਆ, ਕਿਉਂਕਿ ਗਰੰਟੀ ਆਪਾਂ ਤਾਂ ਦਿੰਦੇ ਆ, ਆਪਣੀ ਜਿਹੜੀ ਚੀਜ਼ ਹੈ ਉਹ ਬਿਲਕੁਲ ਸਾਫ਼ ਸੁਥਰੀ ਹੈ, ਪੂਰੀ ਕੋਸ਼ਿਸ਼ ਹੈ ਸਾਡੀ।
ਹਾਂ, ਲੈ ਵੀ ਵਾਪਸੀ ਹੈ ਗੱਲ। ਵੈਸੇ ਤਾਂ ਅੱਜ ਤੱਕ ਇਹੋ ਜਿਹਾ ਕੁਝ ਹੋਇਆ ਨਹੀਂ ਹਨਾ, ਉਹ ਵਧੀਆ ਹੈ। ਸਕਰੀਨ ਦੇ ਨੰਬਰ ਜ਼ਿਆਦਾ ਕਿਸੇ ਨੇ ਘਰੇ ਬਹਿ ਕੇ ਮੰਗਾਉਣਾ ਹੈ, ਕਿਲੋ, ਦੋ ਕਿਲੋ, ਤਿੰਨ ਕਿਲੋ, ਪੰਜ ਕਿਲੋ ਤੱਕ ਦੀ ਮੈਕਸਿਮਮ ਹਨਾ।
ਬਿਲਕੁਲ ਜੀ, ਸਾਡੇ ਕਸਟਮਰ ਦਾ ਕਿਤੇ ਵੀ ਕੋਈ ਐਂ ਲੱਗੇ ਬਾਈ ਜੀ ਆਹ ਪ੍ਰੋਬਲਮ ਹੈ, ਤੁਸੀਂ ਉਹਨੂੰ ਕਦੇ ਗਿਲਾ ਨਾ ਕਰੋ, ਦੱਸੋ ਤਾਂ ਅਸੀਂ ਉਸ ਚੀਜ਼ ਦਾ ਵੀ ਸੁਧਾਰ ਕਰ ਸਕੀਏ
ਹੂੰ। ਇੱਕ ਜਗਦੀਪ ਵੀਰੇ, ਕਿਸੇ ਨੇ ਕਹਿਣਾ ਕਿ ਬਾਈ ਮੈਨੇ ਇੰਨੀ ਕੁਆਂਟੀਟੀ 'ਚ ਤਿਆਰ ਕਰਾਉਣਾ, ਆਪਾਂ ਤਿਆਰ ਵੀ ਕਰ ਦਿੰਦੇ ਆ, ਠੀਕ ਹੈ ਨਾ?
ਜੀ। ਬਿਲਕੁਲ ਬਾਈ ਜੀ, ਉਹਦੇ ਲਈ ਤੁਸੀਂ ਆਪਣਾ ਮੀਟ ਲਿਆਉਣਾ ਤਾਂ ਸਾਫ਼ ਕਰਾ ਲਿਓ। ਕਈ ਵਾਰ ਭਰਾਵਾਂ ਕੋਲੇ ਬੱਕਰੇ ਹੁੰਦੇ ਆ, ਉਹ ਸਾਫ਼ ਕਰਾ ਲਿਓ, ਉਰੇ ਪਵਾ ਕੇ ਲੈ ਜਾਓ, ਦੋ ਸੌ ਸੱਤਰ ਰੁਪਏ ਕਿੱਲੋ।
ਹਾਂਜੀ, ਠੀਕ ਹੈ। ਉਹ ਵੀ ਆਪਾਂ ਅਗਲੇ ਨੂੰ ਤਿਆਰ ਕਰਕੇ ਦੇ ਦਾਂਗੇ।
ਹਾਂਜੀ ਹਾਂ, ਜਮਾ ਰੈਡੀ ਕਰਕੇ ਦੇਵਾਂਗੇ ਜੀ, ਉਰੇ ਤਿਆਰ ਕਰਕੇ ਚੈੱਕ ਕਰਾ ਕੇ ਖਵਾ ਕੇ ਫੇਰ ਤੋਰਾਂਗੇ। ਜੇ ਉਹਦਾ ਨਹੀਂ ਪਸੰਦ ਤਾਂ ਉਹਨੂੰ ਉਹਦੇ ਮੀਟ ਦੇ ਪੈਸੇ ਦਿੱਤੇ ਜਾਣਗੇ।
ਲਓ ਬਾਈ, ਐਡੀ ਐਡੀ ਜ਼ਿੰਮੇਵਾਰੀਆਂ ਦੇਣ ਲੱਗ ਰਿਹਾ ਭਰਾ ਹੋਰੀ। ਬਾਈ ਯਾਰ, ਜੇ ਬੰਦੇ ਹੈਗੇ ਨੇ ਤਾਂ ਗੱਲਬਾਤ ਹੁੰਦੀ ਹੈ ਹਨਾ।
ਸਹੀ ਹੈ ਜੀ, ਸਹੀ ਆ, ਬਿਲਕੁਲ ਬਾਈ ਜੀ, ਬਿਲਕੁਲ।
ਸਕਰੀਨ ਦੇ ਨੰਬਰ ਜ਼ਿਆਦਾ, ਕਿਸੇ ਨੇ ਵੀ ਆਪਣਾ ਮੱਛੀ ਦਾ, ਬੱਕਰੇ ਦਾ, ਦੇਸੀ ਮੁਰਗਾ ਤੇ ਸੂਪ ਹਨਾ ਜੀ, ਚਾਰ ਚਲਾ ਰੱਖਿਆ ਆਪਾਂ ਨੇ।
ਬਾਕੀ ਕਿਸੇ ਨੇ ਵੀ ਨਾਲ ਚਾਰ ਲਿਆਣਾ, ਨਾਲ ਮੈਸੀ ਤੇ ਝੂਟਾ ਲੈਣਾ, ਉਹ ਫਰੀ ਆ।
ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਜੇ ਕਿਸੇ ਨੇ ਉਰੇ ਆਉਣਾ ਹੈ ਬੇਫਿਕਰ ਹੋ, ਕਦੋਂ ਮਰਜ਼ੀ ਆ ਜਾਓ, ਜਦੋਂ ਤੁਹਾਡਾ ਚਿੱਤ ਬੈਠਦਾ, ਚਾਹੇ ਬਿਨਾਂ ਦੱਸੇ ਆ ਜਾਓ, ਤੁਹਾਨੂੰ ਉਰੇ ਬਣਦਾ ਸਾਫ ਸੁਥਰੇ ਤਰੀਕੇ ਨਾਲ ਦਿਖਾਈ ਦੇ ਜਾਊਗਾ।
ਜਦੋਂ ਮਰਜ਼ੀ ਆਓ ਜੀ। ਹਾਂਜੀ ਹਾਂ,
ਬਾਕੀ ਜਿਹੜੇ ਭਰਾ ਦੂਰ ਬੈਠੇ ਨੇ ਕਿ ਸਕਰੀਨ ਤੇ ਨੰਬਰ ਹੈ, ਇੱਥੇ ਕਾਲ ਕਰਕੇ ਤੁਸੀਂ ਆਰਡਰ ਕਰਕੇ ਆਪਦੇ ਘਰੇ ਮੰਗਾ ਸਕਦੇ ਹੋ ਜੀ।
ਹਾਂਜੀ ਹਾਂ, ਮੱਛੀ ਦਾ, ਮੁਰਗੇ ਦਾ ਤੇ ਬੱਕਰੇ ਦਾ ਤੇ ਸੂਪ।
ਬਾਕੀ ਸਾਰਾ ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਾਈ।